ਸੁਣਦੇ ਹੋ ਜੀ?
ਹਾਂ।
ਅੱਜ ਤਾਂ ਨਾ ਮੈਨੂੰ ਬਾਹਲਾ ਹੀ ਚਾਅ ਚੜਿਆ ਪਿਆ।
ਕਿਉਂ, ਕੀ ਗੱਲ ਹੋ ਗਈ?
ਮੇਰੇ ਭਤੀਜੇ ਦਾ ਵਿਆਹ ਰੱਖਤਾ।
ਅੱਛਾ, ਫਿਰ ਤਾਂ ਵਧੀਆ ਗੱਲ ਹੈ।
ਹੋਰ ਮੈਂ ਤਾਂ ਵਧੀਆ ਜੇ ਸੂਟ ਸਵਾਉਂਗੀ ਚੰਗੇ ਜੇ।
ਮੈਂ ਤਾਂ ਆਪ ਪੈਂਟ ਕੋਟ ਸਵਾਊਂਗਾ ਐਤਕੀ।
ਗਰਮੀ ਇੰਨੀ ਹੈ।
ਕੁਛ ਨਹੀਂ ਹੁੰਦਾ, ਪੈਂਟ ਕੋਟ ਸਵਾਊਂਗਾ, ਫਿਰ ਕੀ ਹੈ।
ਅੱਛਾ।
ਹੂੰ, ਨਾਲੇ ਐਤਕੀ ਵੱਡੀ ਗੱਡੀ ਲੈ ਕੇ ਚੱਲਾਂਗੇ, ਚਾਹੇ ਕਿਰਾਏ ਤੇ ਲੈ ਕੇ ਜਾਣੀ ਪੈ ਜੇ।
ਅੱਛਾ।
ਉਹ ਤੁਹਾਡਾ ਪਹਿਲਾਂ ਵਾਂ ਫੁਕਰੀ ਮਾਰਦਾ ਸੀ ਨਾ ਤੁਹਾਡਾ ਭਣੋਈਆ ਤੇਰਾ।
ਕੌਣ? ਅੱਛਾ, ਤੁਹਾਡਾ ਸਾਡੂ ਕੇ?
ਹਾਂ, ਐਤਕੀ ਵੱਡੀ ਗੱਡੀ ਚਾਹੇ ਕਿਰਾਏ ਤੇ ਲੈ ਕੇ ਜਾਣੀ ਪੈ ਜੇ, ਵੱਡੀ ਗੱਡੀ ਲੈ ਕੇ ਚੱਲਾਂਗੇ।
ਅੱਛਾ, ਚਲੋ ਠੀਕ ਹੈ ਜੀ, ਫਿਰ ਆਪਾਂ ਚੱਲਦੇ ਹਾਂ, ਤਿਆਰ ਤੁਰ ਹੋ ਜਾਓ ਤੁਸੀਂ ਵੀ।
ਹਾਂ ਹਾਂ ਹਾਂ, ਠੀਕ ਹੈ। ਕੱਪੜਿਆਂ ਵਾਲਾ ਦਾ ਵੀ ਖਰਚਾ ਖਾਸਾ ਹੀ ਹੋ ਗਿਆ, ਇਹਨਾਂ ਦਾ ਵੀ ਹੋ ਗਿਆ ਨਾ।
ਕਾਹਦਾ ਹਿਸਾਬ ਕਿਤਾਬ ਲਗਾ ਰਹੇ ਹੋ?
ਹਿਸਾਬ ਕਿਤਾਬ ਯਾਰ, ਖਰਚਾ ਹੀ ਆਪਾਂ ਖਾਸਾ ਕਰ ਬੈਠੇ, ਖਰਚਾ ਹੀ ਬਹੁਤ ਹੋ ਗਿਆ।
ਉਹਦਾ ਤਾਂ ਤੁਸੀਂ ਵੀ ਖਰਚੇ ਤੇ ਖਰਚਾ ਕਰੀ ਗਏ।
ਤੂੰ ਵੀ ਤਾਂ ਮੇਰੇ ਨਾਲ ਹੀ ਸੀ, ਤੂੰ ਵੀ ਉਹਨੂੰ ਸ਼ਾਇਦ ਹੋਏਗੀ ਉਦੋਂ।
ਹੋਰ ਕਈ ਵਾਰੀ ਨਾ ਆਪਾਂ ਕਿਸੇ ਨੂੰ ਨੀਚਾ ਦਿਖਾਉਣ ਮਾਰੇ ਖਰਚਾ ਆਪਦੇ ਹੱਦ ਤੋਂ ਜ਼ਿਆਦਾ ਕਰ ਬਹਿੰਦੇ ਆ, ਜੋ ਕਿ ਆਪਣੇ ਪੱਲੇ ਹੀ ਪੈ ਜਾਂਦਾ ਹੈ। ਨਹੀਂ, ਕਿਸੇ ਦਾ ਤਾਂ ਕੁਝ ਨਹੀਂ ਵਿਗੜਦਾਗਾ, ਆਪਦਾ ਆਪਣਾ ਆਪਦਾ ਖਰਚਾ ਹੀ ਵੱਧ ਜਾਂਦਾ ਹੈ।
ਹਾਂ। ਹੋਰ ਉਦੋਂ ਆਪਣੇ ਦੋਨਾਂ ਚ ਇੱਕ ਜਣਾ ਵੀ ਸੋਚ ਲੈਂਦਾ ਅਤੇ ਆਪਾਂ ਕਿਸੇ ਨੂੰ ਨੀਵਾਂ ਦਿਖਾਉਣ ਖਾਤਰ ਜਿਹੜੀ ਆਪਾਂ ਦਿਖਾਵੇਬਾਜ਼ੀ ਕੀਤੀ ਹੈ ਅਤੇ ਉਹ ਆਪਣਾ ਖਰਚਾ ਬਚ ਜਾਂਦਾ।
ਜੀ ਆਪਾਂ ਨੂੰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ, ਆਪਣੀ ਚਾਦਰ ਵੇਖ ਕੇ ਹੀ ਪੈਰ ਪਸਾਰਨਾ ਚਾਹੀਦਾ।
ਸਹੀ ਗੱਲ ਆ।